ਅੱਜ ਨੌਜਵਾਨੀ ਜਿਹੜੀ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਧੁੱਤ ਰਹਿ ਰਹੀ ਹੈ, ਕਿਸੇ ਦਾ ਬੱਚਾ ਜਿਹੜਾ ਜਦੋਂ ਨਸ਼ਾ ਕਰਕੇ ਆਉਂਦਾ ਤਾਂ ਬਹੁਤ ਦੁਖੀ ਹੁੰਦੇ, ਉਹਨਾਂ ਵਾਸਤੇ ਕੋਈ ਰੈਮਡੀਜ਼ ਹੋਣ?
ਹਾਂ, ਐਕਚੁਅਲ ਦੇ ਵਿੱਚ ਵੈਸੇ ਤਾਂ ਜਦੋਂ ਵੀ ਸੈਟਰਨ ਕਿਤੇ ਨਾ ਕਿਤੇ ਡੈਮੇਜ ਹੁੰਦਾ ਜਾਂ ਸੈਟਰਨ ਦੀ ਮਹਾਦਸ਼ਾ ਚੱਲਦੀ ਆ, ਤਾਂ ਬੱਚੇ ਗਲਤ ਸੰਗਤ ਵਿੱਚ ਚਲੇ ਜਾਂਦੇ ਆ। ਕਿਸੇ ਦਾ ਵੀ ਬੱਚਾ ਗਲਤ ਸੰਗਤ ਵਿੱਚ ਪੈ ਗਿਆ ਹੈ, ਤਾਂ ਮਾਂ-ਬਾਪ ਨੂੰ ਚਾਹੀਦਾ ਹੈ, ਕੋਈ ਨਸ਼ਾ ਕਰਨ ਲੱਗ ਗਿਆ, ਜੋ ਵੀ ਉਹ ਨਸ਼ਾ ਕਰਦਾ ਹੈ, ਕੋਈ ਗੋਲੀ, ਕੈਪਸੂਲ, ਕੋਈ ਵੀ ਚੀਜ਼ ਉਹ ਲੈਂਦਾ, ਉਹਦੇ ਪੱਤੇ ਵਗੈਰਾ ਇਕੱਠੇ ਕਰ ਲਓ। ਉਹਦੇ ਜੋ ਅਵਸ਼ੇਸ਼ ਬਚਦੇ ਆ, ਕੁਝ ਵੀ ਚੀਜ਼ ਲਾ ਲਓ, ਕੋਈ ਸ਼ਰਾਬ ਪੀਂਦਾ ਹੈ, ਉਹ ਸ਼ਰਾਬ ਦੀ ਬੋਤਲ ਦੇ ਵਿੱਚ ਕੋਈ ਸ਼ਰਾਬ ਬਚ ਜਾਂਦੀ ਹੈ, ਕੋਈ ਗੋਲੀਆਂ ਖਾਂਦੇ ਆ, ਉਹਦੇ ਪੱਤੇ ਬਚ ਜਾਂਦੇ ਆ, ਜੋ ਵੀ ਉਹ ਨਸ਼ੇ ਦਾ ਕੋਈ ਚੀਜ਼ ਜਿਹੜੀ ਬਚਦੀ ਹੈ, ਉਸ ਨੂੰ ਸੈਚਰਡੇ ਦੀ ਸੈਚਰਡੇ ਵੀਰਾਨ ਥਾਂ ਤੇ ਟੋਆ ਪੱਟ ਕੇ ਉਹ ਚੀਜ਼ ਉਹਦੇ ਵਿੱਚ ਰੱਖ ਕੇ ਜਿਹੜੀ ਬਚੀ ਹੋਈ ਹੈ, ਉਹਦੇ ਉੱਤੇ ਜਿਹੜਾ ਆਪਣਾ ਹਾਰਪਿਕ ਘਰਾਂ ਦੇ ਵਿੱਚ ਟਾਇਲਟ ਕਲੀਨਰ ਹੁੰਦਾ ਹੈ, ਉਹ ਪਾ ਦਿਓ ਜਾਂ ਤੇਜ਼ਾਬ ਪਾ ਦਿਓ ਔਰ ਉਸ ਨੂੰ ਮਿੱਟੀ ਨਾਲ ਢੱਕ ਦਿਓ। ਔਰ ਬੱਚੇ ਦੇ ਹਫਤੇ ਦੇ ਵਿੱਚ ਇੱਕ ਦੋ ਵਾਰੀ ਸਿਰ ਤੋਂ ਫਿਟਕਰੀ ਵਾਰ ਕੇ ਤਵੇ ਦੇ ਉੱਤੇ ਜਲਾ ਕੇ ਬਾਹਰ ਸਿੱਟਦੇ ਰਹੋ। ਤੁਸੀਂ ਦੇਖੋਗੇ ਕੁਝ ਸਮੇਂ ਦੇ ਵਿੱਚ ਹੀ ਜਿਹੜਾ ਬੱਚਾ ਉਹ ਟਰੈਕ ਤੇ ਆਉਣਾ ਸ਼ੁਰੂ ਹੋ ਜਾਊਗਾ, ਮਾਂ-ਬਾਪ ਦਾ ਕਹਿਣਾ ਮੰਨਣਾ ਸ਼ੁਰੂ ਕਰ ਦੂਗਾ।
ਨਸ਼ਾ ਛੱਡ ਦਿਓ ਇਹਦੇ ਨਾਲ।
ਇੱਕ ਸੌ ਇੱਕ।